ਹਾਂਜੀ ਪਿਆਰੇ ਬੱਚਿਓ, welcome ਕਰਦੇ ਹਾਂ ਸਾਡੇ YouTube channel SKS EASY STUDY ਦੇ ਉੱਤੇ ਆਪ ਸਭ ਦਾ। ਅੱਜ ਆਪਾਂ ਡਿਸਕਸ ਕਰਾਂਗੇ ਕਲਾਸ ਪਲੱਸ 2 ਦਾ ਸਮਸ਼ਟੀ ਅਰਥਸ਼ਾਸਤਰ, ਮਤਲਬ ਕਿ ਮੈਕਰੋ ਇਕਨੋਮਿਕਸ ਦਾ ਚੈਪਟਰ ਨੰਬਰ 10। ਤਾਂ ਬੱਚੇ, ਚੈਪਟਰ ਨੰਬਰ 10ਵਾਂ ਹੈ ਜਿਹੜਾ, ਉਹ ਆਪਣਾ ਨਿਵੇਸ਼ ਗੁਣਕ ਅਤੇ ਉਸਦੀ ਕਾਰਜਸ਼ੀਲਤਾ ਦੇ ਬਾਰੇ ਆਪਾਂ ਇਸ ਵਿੱਚ ਪੜਾਂਗੇ। ਤਾਂ ਬੱਚੇ, ਨਿਵੇਸ਼ ਗੁਣਕ ਨੂੰ ਅੰਗਰੇਜ਼ੀ ਦੇ ਵਿੱਚ ਆਪਾਂ ਇਨਵੈਸਟਮੈਂਟ ਮਲਟੀਪਲਾਇਰ ਅਤੇ ਇਸ ਦੀ ਵਰਕਿੰਗ ਦੇ ਬਾਰੇ ਇਸ ਵਿੱਚ ਪੜਾਂਗੇ। ਇਸ ਚੈਪਟਰ ਨੂੰ ਆਪਾਂ ਪੂਰਾ ਡਿਟੇਲ ਦੇ ਵਿੱਚ ਪੰਜਾਬੀ ਦੇ ਵਿੱਚ ਹੀ ਡਿਸਕਸ ਕਰਾਂਗੇ, ਕਿਉਂਕਿ ਇਹ ਪੰਜਾਬ ਬੋਰਡ ਦੀ ਬੁੱਕ ਹੈ, ਜੋ ਤੁਹਾਨੂੰ ਸਕੂਲ ਦੇ ਵਿੱਚ ਬੱਚੇ ਇਹ ਬੁੱਕ ਰੈਫਰ ਕੀਤੀ ਜਾਂਦੀ ਹੈ। ਤਾਂ ਇਹ ਬੁੱਕ ਦੇ ਸਾਰੀ ਮਤਲਬ PDF ਹੈ ਤੁਹਾਡੇ ਸਾਹਮਣੇ। ਤਾਂ ਆਪਾਂ ਵਨ ਬਾਈ ਵਨ ਇਸ ਬੁੱਕ ਦੀ ਲਾਈਨ ਬਾਈ ਲਾਈਨ ਆਪਾਂ ਪੂਰਾ ਡਿਸਕਸ ਕਰਦੇ ਹਾਂ ਜੀ ਇਸ ਚੈਪਟਰ ਨੂੰ। ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਚੈਪਟਰ ਦੇ ਵਿੱਚ ਨਿਵੇਸ਼ ਗੁਣਕ ਦੀ ਧਾਰਨਾ ਪੁੱਛਿਆ ਗਿਆ। ਤਾਂ ਸਭ ਤੋਂ ਪਹਿਲਾਂ ਬੱਚੇ, ਨਿਵੇਸ਼ ਗੁਣਕ ਸਮਝਣ ਤੋਂ ਪਹਿਲਾਂ ਸਾਨੂੰ ਨਿਵੇਸ਼ ਅਤੇ ਉਪਭੋਗ ਬਾਰੇ ਪਤਾ ਹੋਣਾ ਚਾਹੀਦਾ। ਜਿਸ ਤਰ੍ਹਾਂ ਆਪਾਂ ਪਿਛਲੇ ਚੈਪਟਰਸ ਦੇ ਵਿੱਚ ਕਰਕੇ ਆਏ ਹਾਂ ਨਿਵੇਸ਼ ਅਤੇ ਉਪਭੋਗ। ਨਿਵੇਸ਼ ਨੂੰ ਆਪਾਂ ਇੰਗਲਿਸ਼ ਦੇ ਵਿੱਚ ਇਨਵੈਸਟਮੈਂਟ ਕਹਿੰਦੇ ਹਾਂ ਅਤੇ ਉਪਭੋਗ ਨੂੰ ਆਪਾਂ ਇੰਗਲਿਸ਼ ਦੇ ਵਿੱਚ ਕੰਜ਼ਿਊਮ ਬੋਲਦੇ ਹਾਂ। ਤਾਂ ਬੱਚੇ, ਇਹਨਾਂ ਦੋਨਾਂ ਦੇ ਵਿੱਚ ਇੱਕ ਵਾਰ ਡਿਫਰੈਂਸ ਸਮਝ ਲਓ ਤੁਸੀਂ ਸਾਰੇ ਜਾਣੇ। ਜਿਵੇਂ ਨਾ ਆਪਣਾ ਉਪਭੋਗ ਹੁੰਦਾ, ਮੰਨ ਲਓ ਮੇਰੀ ਆਮਦਨ ਹੈ, ਮੈਂ ਆਪਣੀ ਆਮਦਨ ਦੇ ਵਿੱਚੋਂ ਕੁਝ ਪੈਸੇ ਖਰਚ ਕਰਕੇ ਕੋਈ ਵਸਤੂ ਖਰੀਦ ਲਈ। ਫੋਰ ਐਗਜ਼ਾਮਪਲ ਬੱਚਿਓ, ਮੈਂ ਚਾਕਲੇਟ ਖਰੀਦ ਲਈ, ਠੀਕ ਹੈ। ਚਾਕਲੇਟ ਖਰੀਦੀ ਜਾਂ ਕੋਈ ਕੱਪੜਾ ਖਰੀਦਿਆ ਆਪਣੀ ਆਮਦਨ ਦੇ ਵਿੱਚੋਂ, ਤਾਂ ਮੈਂ ਉਸ 'ਤੇ ਆਪਣੀ ਆਮਦਨ ਦੇ ਵਿੱਚੋਂ ਉਸ ਕੱਪੜੇ ਦੇ ਉੱਤੇ ਆਪਣਾ ਉਪਭੋਗ ਕਰ ਦਿੱਤਾ। ਹੁਣ ਮੈਂ ਉਹ ਕੱਪੜਾ ਖਰੀਦ ਕੇ ਜਾਂ ਚਾਕਲੇਟ ਲੈ ਕੇ ਉਸਨੂੰ ਖਾ ਲਵਾਂਗੀ ਜਾਂ ਕੱਪੜੇ ਨੂੰ ਪਾ ਲਵਾਂਗੀ, ਪਰ ਉਹ ਕੱਪੜਾ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਮੇਰੀ ਆਮਦਨ ਦੇ ਵਿੱਚ ਕੋਈ ਵੀ ਵਾਧਾ ਨਹੀਂ ਕਰਕੇ ਦੇਵੇਗਾ, ਤਾਂ ਉਸਨੂੰ ਬੋਲਦੇ ਨੇ ਉਪਭੋਗ। ਹੁਣ ਨਿਵੇਸ਼ ਕਿਹਨੂੰ ਕਹਿੰਦੇ ਨੇ? ਮੰਨ ਲਓ ਮੈਂ ਆਪਣੀ ਆਮਦਨ ਦੇ ਵਿੱਚੋਂ ਕੋਈ ਅਜਿਹੀ ਵਸਤੂ ਖਰੀਦੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ, ਆਪਣੇ ਫਿਊਚਰ ਦੇ ਵਿੱਚ ਸਾਡੀ ਆਮਦਨ ਦੇ ਵਿੱਚ ਵਾਧਾ ਕਰੇ। ਜਿਵੇਂ ਫੋਰ ਐਗਜ਼ਾਮਪਲ, ਮੈਂ ਆਪਣੀ ਆਮਦਨ ਦੇ ਵਿੱਚੋਂ 2000 ਰੁਪਏ ਦੀ ਮਸ਼ੀਨ ਖਰੀਦੀ, ਤਾਂ ਉਹ ਮਸ਼ੀਨ ਨਾਲ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਡਕਸ਼ਨ ਕਰਾਂਗੀ, ਕੋਈ ਚੀਜ਼ ਮਤਲਬ ਬਣਾਵਾਂਗੀ ਜੋ ਕਿ ਮੇਰੀ ਆਮਦਨ ਦੇ ਵਿੱਚ ਵਾਧਾ ਕਰੇ, ਤਾਂ ਉਹਨੂੰ ਕਹਿੰਦੇ ਨੇ ਨਿਵੇਸ਼। ਹੁਣ ਬੱਚੇ ਆ ਜਾਓ, ਨਿਵੇਸ਼ ਗੁਣਕ ਕੀ ਹੁੰਦਾ? ਜਿਹੜਾ ਨਿਵੇਸ਼ ਗੁਣਕ ਹੁੰਦਾ, ਉਹਨੂੰ ਕੇ ਦੇ ਨਾਲ ਡਿਨੋਟ ਕੀਤਾ ਜਾਂਦਾ। ਦੇਖੋ, ਮੈਂ ਇੱਥੇ ਨਿਵੇਸ਼ ਗੁਣਕ ਦੇ ਉੱਤੇ ਲਿਖਿਆ ਵੀ ਹੋਇਆ, ਇਹਨੂੰ ਕੇ ਦੇ ਨਾਲ ਆਪਾਂ ਡਿਨੋਟ ਕਰਦੇ ਹਾਂ। ਤੁਸੀਂ ਇਹਨੂੰ ਜੇ ਬਹੁਤ ਮਤਲਬ ਜਿਵੇਂ ਆਪਾਂ ਲੈਂਥ ਵੀ ਬਣਾਉਣੀ ਹੁੰਦੀ ਹੈ, ਥੋੜ੍ਹਾ ਲਿਖਣ ਦਾ ਵੇ ਵੀ ਆਪਾਂ ਰੱਖਣਾ, ਤਾਂ ਨਿਵੇਸ਼ ਗੁਣਕ ਨੂੰ ਕੇ ਦੇ ਨਾਲ ਦਰਸਾਇਆ ਜਾਂਦਾ ਹੈ ਬੱਚੇ। ਜਿਹੜਾ ਨਿਵੇਸ਼ ਗੁਣਕ ਹੈ, ਇਸ ਨੂੰ ਅੰਗਰੇਜ਼ੀ ਦੇ ਵਿੱਚ ਇਨਵੈਸਟਮੈਂਟ ਮਲਟੀਪਲਾਇਰ ਬੋਲਿਆ ਜਾਂਦਾ ਹੈ। ਜਿਹੜਾ ਨਿਵੇਸ਼ ਗੁਣਕ ਦਾ ਕਨਸੈਪਟ ਸੀ, ਉਹ ਸਾਨੂੰ ਕੇਨਸ ਨੇ ਦਿੱਤਾ ਸੀ। ਕਿਹਨੇ ਦਿੱਤਾ ਸੀ ਜੀ? ਕੇਨਸ ਨੇ ਦਿੱਤਾ ਸੀ।
ਹੁਣ ਜਿਹੜਾ ਨਿਵੇਸ਼ ਗੁਣਕ ਹੈ, ਇਹ ਸਾਨੂੰ ਦੋ ਚੀਜ਼ਾਂ ਦੇ ਸੰਬੰਧ ਬਾਰੇ ਦੱਸਦਾ, ਇੱਕ ਆਮਦਨ ਅਤੇ ਇੱਕ ਨਿਵੇਸ਼। ਇਹਦੇ ਵਿੱਚ ਬੱਚੇ ਆਪਾਂ ਨੂੰ ਦੱਸਿਆ ਕੇਨਸ ਨੇ ਵੀ ਜਿੰਨਾ ਆਪਾਂ ਨਿਵੇਸ਼ ਕਰਾਂਗੇ ਤਾਂ ਉਸ ਤੋਂ ਕਈ ਗੁਣਾ ਜੇ ਆਪਾਂ ਆਪਣੇ ਨਿਵੇਸ਼ ਵਿੱਚ ਵਾਧਾ ਕਰਾਂਗੇ, ਆਪਣਾ ਨਿਵੇਸ਼ ਵਧਾਉਂਦੇ ਜਾਵਾਂਗੇ, ਤਾਂ ਸਾਡੀ ਆਮਦਨ ਦੇ ਵਿੱਚ ਕਈ ਗੁਣਾ ਵਾਧਾ ਹੋ ਜਾਵੇਗਾ। ਇਹ ਜਿਹੜੀ ਬੁੱਕ ਦੀ ਲੈਂਗੁਏਜ ਆ ਬੱਚੇ, ਥੋੜ੍ਹੀ ਜਿਹੀ ਟਫ ਹੁੰਦੀ ਆ, ਤਾਂ ਆਪਾਂ ਇਸ ਨੂੰ ਬਾਅਦ ਦੇ ਵਿੱਚ ਡਿਸਕਸ ਕਰਾਂਗੇ। ਪਹਿਲਾਂ ਮੈਂ ਤੁਹਾਨੂੰ ਇਸ ਦੇ ਈਜ਼ੀ ਨੋਟਸ ਪ੍ਰੋਵਾਈਡ ਕਰ ਦਿੰਦੀ ਹਾਂ ਜੀ। ਇਸ ਨੂੰ ਆਪਾਂ ਬਿਲਕੁਲ ਈਜ਼ੀ ਵੇ ਦੇ ਨਾਲ, ਆਪਣੀ ਈਜ਼ੀ ਲੈਂਗੁਏਜ ਦੇ ਵਿੱਚ, ਤਾਂ ਜੋ ਤੁਹਾਨੂੰ ਰੱਟਾ ਨਾ ਲਗਾਉਣਾ ਪਵੇ, ਤਾਂ ਆਪਾਂ ਸਮਝਦੇ ਹਾਂ ਸਰਲ ਸ਼ਬਦਾਂ ਵਿੱਚ। ਜਦੋਂ ਅਸੀਂ ਅਰਥ ਵਿਵਸਥਾ ਵਿੱਚ ਕੁਝ ਪੈਸਾ ਨਿਵੇਸ਼ ਕਰਦੇ ਹਾਂ ਤਾਂ ਦੇਸ਼ ਦੀ ਆਮਦਨ ਸਿਰਫ ਓਨੀ ਨਹੀਂ ਵੱਧਦੀ ਜਿੰਨਾ ਨਿਵੇਸ਼ ਕੀਤਾ ਜਾਂਦਾ, ਉਸ ਤੋਂ ਸਗੋਂ ਕਈ ਗੁਣਾ ਜ਼ਿਆਦਾ ਵੱਧਦੀ ਆ। ਤਾਂ ਪੁੱਤ, ਜਿਹੜੀ ਕਈ ਗੁਣਾ ਜ਼ਿਆਦਾ ਵੱਧਦੀ ਆ, ਉਸੇ ਨੂੰ ਹੀ ਨਿਵੇਸ਼ ਦਾ ਗੁਣਕ ਕਿਹਾ ਜਾਂਦਾ। ਜਿਵੇਂ ਬੱਚੇ, ਮੈਂ ਤੁਹਾਨੂੰ ਦੁਬਾਰੇ ਐਗਜ਼ਾਮਪਲ ਦੇ ਕੇ ਸਮਝਾਵਾਂਗੀ ਇੱਕ। ਜੇਕਰ ਸਰਕਾਰ 100 ਕਰੋੜ ਰੁਪਇਆ ਨਿਵੇਸ਼ ਕਰਦੀ ਆ, ਠੀਕ ਹੈ, ਸਰਕਾਰ ਕਿੰਨੇ 100 ਰੁਪਏ ਨਿਵੇਸ਼ ਕਰਦੀ ਆ, ਤਾਂ ਉਸਦੀ ਕੁੱਲ ਆਮਦਨ 400 ਕਰੋੜ ਵੱਧ ਜਾਂਦੀ ਆ। ਤਾਂ ਇਸ ਦਾ ਗੁਣਕ ਕਿੰਨਾ ਹੋ ਗਿਆ ਬੱਚੇ? ਕੇ ਦੀ ਵੈਲਿਊ ਕਿੰਨੀ ਆ ਗਈ? ਜਦੋਂ ਆਪਾਂ ਇਹਦਾ ਫਾਰਮੂਲਾ ਕੀ ਹੁੰਦਾ ਆਪਣੇ ਕੋਲ? ਦੇਖੋ, ਡੈਲਟਾ ਵਾਈ ਦਾ ਮਤਲਬ ਆ ਆਮਦਨ ਵਿੱਚ ਪਰਿਵਰਤਨ। ਡੈਲਟਾ ਵਾਈ ਨੂੰ ਆਪਾਂ ਆਮਦਨ ਦੇ ਨਾਲ ਡਿਨੋਟ ਕਰਦੇ ਹਾਂ। ਤੇ ਉਸ ਤੋਂ ਬਾਅਦ ਬੱਚੇ ਆਪਣਾ ਆ ਗਿਆ ਜੀ ਆਈ। ਕੀ ਆ ਆਪਣਾ? ਆਈ ਹੈਗਾ ਆਪਣੇ ਇਨਵੈਸਟਮੈਂਟ, ਨਿਵੇਸ਼ ਵਿੱਚ ਪਰਿਵਰਤਨ। ਤਾਂ ਬੱਚੇ, ਉੱਪਰ ਆਪਾਂ ਕੀ ਲਿਖਾਂਗੇ ਜੀ ਆਪਣਾ? ਦੇਖੋ, 400 ਆਪਣੀ ਆਮਦਨ ਵਿੱਚ ਕਿੰਨਾ ਫਰਕ ਆਇਆ? ਨਿਵੇਸ਼ ਤਾਂ ਆਪਾਂ ਨੇ ਕੀਤਾ ਸੀ 100 ਕਰੋੜ, ਪਰ ਆਪਣੀ ਆਮਦਨ ਵਿੱਚ ਪਰਿਵਰਤਨ ਕਿੰਨਾ ਆਇਆ ਜੀ? 400 ਕਰੋੜ। ਤਾਂ ਆਪਾਂ 400 ਬਟਾ 100 ਲਿਖ ਦਾਂਗੇ, ਤਾਂ ਆਪਣੇ ਕੋਲ ਗੁਣਕ ਕਿੰਨਾ ਆ ਜਾਊਗਾ ਜੀ? 4 ਆ ਜਾਊਗਾ। ਧਿਆਨ ਨਾਲ ਇਸ ਨੂੰ ਦੁਬਾਰੇ ਆਪਾਂ ਇੱਕ ਵਾਰ ਡਿਸਕਸ ਕਰਦੇ ਹਾਂ ਜੀ। ਨਿਵੇਸ਼ ਗੁਣਕ ਕੀ ਹੁੰਦਾ ਹੈ? ਨਿਵੇਸ਼ ਗੁਣਕ ਨੂੰ ਆਪਾਂ ਕੇ ਦੇ ਨਾਲ ਡਿਨੋਟ ਕਰਦੇ ਹਾਂ। ਇਸ ਦਾ ਕਨਸੈਪਟ ਸਾਨੂੰ ਕੇਨਜ਼ ਨੇ ਦਿੱਤਾ ਸੀ ਬੱਚੇ। ਇਸ ਨੂੰ ਅੰਗਰੇਜ਼ੀ ਦੇ ਵਿੱਚ ਇਨਵੈਸਟਮੈਂਟ ਮਲਟੀਪਲਾਇਰ ਬੋਲਿਆ ਜਾਂਦਾ। ਤੇ ਜਿਹੜਾ ਕੇ ਦਾ ਫਾਰਮੂਲਾ ਹੁੰਦਾ ਆਪਣੇ ਕੋਲ, ਨਿਵੇਸ਼ ਗੁਣਕ ਦਾ ਫਾਰਮੂਲਾ ਹੁੰਦਾ, ਉਹ ਕੀ ਹੁੰਦਾ? Delta Y by delta I। ਬੱਚੇ, ਡੈਲਟਾ ਵਾਈ ਆ ਜਿਹੜਾ, ਇਹ ਆਪਣੀ ਆਮਦਨ ਵਿੱਚ ਪਰਿਵਰਤਨ ਹੈ। ਜਿਹੜਾ ਡੈਲਟਾ ਆਈ ਹੈ, ਇਹ ਸਾਡੀ ਇਨਵੈਸਟਮੈਂਟ ਵਿੱਚ, ਮਤਲਬ ਕਿ ਨਿਵੇਸ਼ ਵਿੱਚ ਪਰਿਵਰਤਨ ਹੈ। ਜਦੋਂ ਅਸੀਂ ਆਪਣੇ ਨਿਵੇਸ਼ ਵਿੱਚ ਵਾਧਾ ਕਰਦੇ ਹਾਂ ਤਾਂ ਸਾਡੀ ਆਮਦਨ ਸਿਰਫ ਉਨੀ ਨਹੀਂ ਵੱਧਦੀ ਜਿੰਨਾ ਕੁ ਅਸੀਂ ਨਿਵੇਸ਼ ਕਰਦੇ ਹਾਂ, ਉਸ ਤੋਂ ਕਈ ਗੁਣਾ ਜ਼ਿਆਦਾ ਵੱਧ ਜਾਂਦੀ ਹੈ। ਤੇ ਬੱਚੇ, ਇਹਨੂੰ ਆਪਾਂ ਦੇਖੋ ਲਿਖਣ ਦਾ ਵੇ, ਪੇਪਰ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਇਹਦੀਆਂ ਟਰਮਸ ਨੇ ਜਿਹੜੀਆਂ, ਉਹਨਾਂ ਨੂੰ ਐਕਸਪਲੇਨ ਕਰਾਂਗੇ ਤੇ ਇੱਕ ਛੋਟੀ ਜਿਹੀ ਉਦਾਹਰਨ ਹੈ ਜਿਹੜੀ 100 ਕਰੋੜ ਵਾਲੀ, ਉਹਨੂੰ ਵੀ ਆਪਾਂ ਅੱਗੇ ਪੇਸ਼ ਕਰਾਂਗੇ ਇਸੇ ਤਰ੍ਹਾਂ ਹੀ। ਜਿਵੇਂ ਡੈਲਟਾ ਵਾਈ ਆਮਦਨ ਵਿੱਚ ਤਬਦੀਲੀ, ਡੈਲਟਾ ਆਈ ਨਿਵੇਸ਼ ਵਿੱਚ ਤਬਦੀਲੀ। ਠੀਕ ਹੈ ਜੀ, ਇਹ ਲਿਖਤਾ ਆਪਾਂ ਨੇ। ਹੁਣ ਆਪਾਂ ਇਹਦਾ ਦੇਖੋ ਧਿਆਨ ਨਾਲ ਬੁੱਕ ਵਾਲੀ ਲੈਂਗੁਏਜ 'ਚ ਪੜ੍ਹੀਏ ਤਾਂ ਇਹਦੇ ਵਿੱਚ ਆਪਾਂ ਨੂੰ ਬੱਚੇ ਦੱਸਿਆ ਗਿਆ ਕਿ ਦੇਖੋ, ਇਹਦੇ ਵਿੱਚ ਤੁਸੀਂ ਇੱਕ ਲਾਈਨ ਹੋਰ ਵੀ ਇਸ ਤਰ੍ਹਾਂ ਐਡ ਕਰ ਸਕਦੇ ਹੋ। ਜਿਵੇਂ ਨਾ ਆਪਾਂ ਨੂੰ ਸਾਰੇ ਬੱਚਿਆਂ ਨੂੰ ਪਤਾ ਵੀ ਜਿਵੇਂ ਕੇ ਬਰਾਬਰ ਹੈ ਡੈਲਟਾ ਵਾਈ ਹੈ। ਜਿਹੜੀ ਚੀਜ਼ ਉੱਪਰ ਹੁੰਦੀ ਹੈ ਬੱਚੇ, ਉਹਦੇ ਨਾਲ ਸਿੱਧਾ ਸੰਬੰਧ ਹੁੰਦਾ, ਜਿਹੜੀ ਚੀਜ਼ ਨੀਚੇ ਹੁੰਦੀ ਹੈ ਉਹਦੇ ਨਾਲ ਉਲਟਾ ਸੰਬੰਧ ਹੁੰਦਾ। ਠੀਕ ਹੈ ਜੀ। ਜਿਵੇਂ ਹੁਣ ਆਪਾਂ ਇਹ ਕਹਿ ਸਕਦੇ ਹਾਂ ਵੀ ਕੇ ਬਰਾਬਰ ਹੈ ਡੈਲਟਾ ਵਾਈ ਦਾ ਆਪਸ ਵਿੱਚ ਕੀ ਹੈ? ਸਿੱਧਾ ਸੰਬੰਧ ਹੈ। ਕੀ ਹੈ ਬੱਚੇ? ਸਿੱਧਾ ਸੰਬੰਧ ਹੈ। ਤੇ ਜਿਹੜਾ ਕੇ ਦਾ ਆਈ ਨਾਲ ਹੈ, ਇਹ ਉਲਟ ਸੰਬੰਧ ਹੈ। ਜੇਕਰ ਅਸੀਂ ਆਮਦਨ ਵਧਾਵਾਂਗੇ ਤਾਂ ਸਾਡਾ ਮਤਲਬ ਕਿ ਬੱਚੇ ਆਮਦਨ ਵਧੇਗੀ ਤਾਂ ਸਾਡਾ ਗੁਣਕ ਵੀ ਵਧੇਗਾ। ਅਗਰ ਆਪਣੀ ਕੀ ਕਹਿੰਦੇ ਹੁੰਦੇ ਨੇ ਆਮਦਨ ਘਟੇਗੀ ਤਾਂ ਸਾਡਾ ਗੁਣਕ ਵੀ ਘਟੇਗਾ। ਅਗਰ ਸਾਡੀ ਇਨਵੈਸਟਮੈਂਟ ਘਟੇਗੀ ਤਾਂ ਸਾਡਾ ਗੁਣਕ ਕੀ ਹੋਵੇਗਾ? ਵਧੇਗਾ। ਤਾਂ ਇਸ ਤਰ੍ਹਾਂ ਤੁਸੀਂ ਇਹਨੂੰ ਐਕਸਪਲੇਨ ਕਰਕੇ ਲਿਖ ਸਕਦੇ ਹੋ। ਹੁਣ ਆ ਜਾਓ ਜੀ, ਆਪਾਂ ਬੁੱਕ ਵਾਲੀ ਥੋੜ੍ਹੀ ਜਿਹੀ ਰੀਡਿੰਗ ਲੈ ਲਈਏ। ਤਾਂ ਇਹਦੇ ਵਿੱਚੋਂ ਦੇਖੋ ਕੀ ਹੈ, ਗੁਣਕ ਦੀ ਧਾਰਨਾ ਕੇਨਸ ਦੀ ਆਮਦਨ, ਉਤਪਾਦਨ ਅਤੇ ਰੁਜ਼ਗਾਰ ਦੇ ਸਿਧਾਂਤ ਵਿੱਚ ਇੱਕ ਮਹੱਤਵਪੂਰਨ ਧਾਰਨਾ ਹੈ। ਇਸ ਧਾਰਨਾ ਦਾ ਸੰਬੰਧ ਨਿਵੇਸ਼ ਵਿੱਚ ਹੋਣ ਵਾਲੇ ਪਰਿਵਰਤਨ ਦੇ ਸਿੱਟੇ ਵਜੋਂ ਆਮਦਨ ਵਿੱਚ ਹੋਣ ਵਾਲੇ ਪਰਿਵਰਤਨ ਨਾਲ ਹੈ। ਦੇਖੋ, ਜਿੰਨਾ ਆਪਾਂ ਨਿਵੇਸ਼ ਦੇ ਵਿੱਚ ਪਰਿਵਰਤਨ ਕੀਤਾ, ਉਨਾ ਹੀ ਉਹਦੀ ਆਮਦਨ ਦੇ ਵਿੱਚ ਹੋਣ ਵਾਲੇ ਪਰਿਵਰਤਨ ਦੇ ਨਾਲ ਹੈ। ਜੇਕਰ ਨਿਵੇਸ਼ ਵਿੱਚ ਵਾਧਾ ਹੁੰਦਾ ਹੈ ਤਾਂ ਆਮਦਨ ਵਿੱਚ ਉਸ ਤੋਂ ਕਈ ਗੁਣਾ ਵਾਧਾ ਹੁੰਦਾ ਹੈ। ਠੀਕ ਹੈ ਪੁੱਤ, ਜੇ ਨਿਵੇਸ਼ ਘੱਟ ਜਾਂਦਾ ਹੈ ਤਾਂ ਸਾਡੀ ਆਮਦਨ ਵੀ ਘੱਟ ਜਾਂਦੀ ਹੈ। ਇੱਥੇ ਬੱਚੇ ਇੱਕ ਰਾਸ਼ਟਰੀ ਆਮਦਨ ਦੀ ਗੱਲ ਹੋ ਰਹੀ ਹੈ, ਕਿਉਂਕਿ ਆਪਾਂ ਮੈਕਰੋ ਇਕਨੋਮਿਕਸ ਪੜ੍ਹ ਰਹੇ ਹਾਂ। ਮੈਕਰੋ ਇਕਨੋਮਿਕਸ ਵਿੱਚ ਆਪਾਂ ਰਾਸ਼ਟਰੀ ਆਮਦਨ ਦੀ ਗੱਲ ਕਰਦੇ ਹਾਂ। ਠੀਕ ਹੈ ਜੀ। ਨੈਕਸਟ ਕੁਐਸਚਨ ਆਪਣੇ ਕੋਲ ਆ ਗਿਆ ਜੀ ਬੱਚਿਓ, ਇਹਦੀ ਐਗਜ਼ਾਮਪਲ ਵੀ ਬਹੁਤ ਸੋਹਣੀ ਦਿੱਤੀ ਗਈ ਆ, ਜਿਵੇਂ ਆਪਾਂ ਨੂੰ ਹੈ ਨਾ ਇਹ ਐਗਜ਼ਾਮਪਲ ਵੀ ਤੁਸੀਂ ਲਿਖ ਸਕਦੇ ਹੋ। ਜੇਕਰ 5 ਕਰੋੜ ਨਿਵੇਸ਼ ਕਰਨ ਨਾਲ ਆਮਦਨ ਵਿੱਚ ਵਾਧਾ ਕਿੰਨਾ ਹੋ ਗਿਆ? 20 ਕਰੋੜ ਦਾ। ਤਾਂ ਬੱਚੇ ਜਿਹੜਾ ਆਮਦਨ ਆ, ਦੇਖੋ ਪਰਿਵਰਤਨ ਇਨ ਆਮਦਨ ਆਪਾਂ ਨੇ ਉੱਪਰ ਲਿਖਣਾ ਤੀ ਤਾਂ 20 ਆ, ਅਤੇ ਆਪਣੇ ਕੋਲ ਨਿਵੇਸ਼ ਕਿੰਨਾ ਕੀਤਾ ਤੀ ਆਪਾਂ ਨੇ? 5। ਤਾਂ 4 5 20 ਕੱਟ ਕੇ ਆਪਣਾ ਗੁਣਕ ਕਿੰਨਾ ਆ ਜਾਵੇਗਾ ਜੀ? 4। ਠੀਕ ਹੈ ਜੀ। ਆ ਇਹਦਾ ਫਾਰਮੂਲਾ ਬੱਚੇ ਨੂੰ ਧਿਆਨ ਨਾਲ ਦੇਖ ਲਓ। ਅਤੇ ਦੇਖੋ ਆ ਆਪਣੀ ਐਗਜ਼ਾਮਪਲ, ਇਹ ਵੀ ਬਹੁਤ ਸੋਹਣੀ ਐਗਜ਼ਾਮਪਲ ਬੁੱਕ ਦੇ ਵਿੱਚ ਦਿੱਤੀ ਗਈ ਹੈ। ਮੰਨ ਲਓ ਭਾਰਤ ਸਰਕਾਰ ਨੇ 100 ਕਰੋੜ ਰੁਪਏ ਦਾ ਪਿੰਡਾਂ ਵਿੱਚ ਰੁਜ਼ਗਾਰ ਬਣਾਉਣ ਲਈ ਨਿਵੇਸ਼ ਕੀਤਾ। ਸਿੱਟੇ ਵਜੋਂ ਰਾਸ਼ਟਰੀ ਆਮਦਨ ਤਾਂ ਉਹਨਾਂ ਨੇ ਮਤਲਬ ਕਿ ਨਿਵੇਸ਼ ਤਾਂ 100 ਕਰੋੜ ਦਾ ਕੀਤਾ ਸੀ, ਪਰ ਰਾਸ਼ਟਰੀ ਆਮਦਨ ਉਹਨਾਂ ਕੋਲ ਕਿੰਨੀ ਆ ਗਈ? 200 ਕਰੋੜ ਦੀ ਹੋਈ। ਤਾਂ ਬੱਚੇ ਇਹਨਾਂ ਨੂੰ ਦੋਨਾਂ ਨੂੰ ਡਿਵਾਈਡ ਕਰ ਦਾਂਗੇ ਤਾਂ ਆਪਣਾ ਆਨਸਰ ਆ ਜਾਵੇਗਾ। ਨੈਕਸਟ ਕੁਐਸਚਨ ਆਪਣੇ ਕੋਲ ਆ ਗਿਆ ਜੀ, ਗੁਣਕ ਅਤੇ ਸੀਮਾਂਤ ਉਪਭੋਗ ਪ੍ਰਵਿਰਤੀ ਵਿੱਚ ਸੰਬੰਧ। ਗੁਣਕ ਅਤੇ ਸੀਮਾਂਤ ਉਪਭੋਗ ਪ੍ਰਵਿਰਤੀ। ਹੁਣ ਬੱਚੇ ਗੁਣਕ ਤਾਂ ਆਪਾਂ ਹੁਣੇ ਪੜ੍ਹ ਕੇ ਆਏ ਹਾਂ, ਨਿਵੇਸ਼ ਗੁਣਕ ਵੀ ਸਾਡੀ ਆਪਾਂ ਨੇ ਨਿਵੇਸ਼ ਕਿੰਨਾ ਕੀਤਾ ਸੀ ਔਰ ਸਾਡੀ ਆਮਦਨ ਵਿੱਚ ਕਿੰਨਾ ਵਾਧਾ ਹੋਇਆ, ਉਹ ਕਿੰਨੇ ਗੁਣਾ ਵਾਧਾ ਹੋਇਆ, ਉਹਨੂੰ ਆਪਾਂ ਗੁਣਕ ਬੋਲਦੇ ਹਾਂ। ਸੀਮਾਂਤ ਉਪਭੋਗ ਪ੍ਰਵਿਰਤੀ ਕੀ ਹੁੰਦੀ ਆ? ਦੇਖੋ ਬੱਚੇ, ਮੈਂ ਸਮਝਾਇਆ ਸੀ ਤੁਹਾਨੂੰ ਪਿਛਲੇ ਚੈਪਟਰ ਦੇ ਵਿੱਚ ਸੀਮਾਂਤ ਉਪਭੋਗ ਪ੍ਰਵਿਰਤੀ। ਹੁਣ ਇਹ ਜਿਹੜਾ ਸੀਮਾਂਤ ਉਪਭੋਗ ਪ੍ਰਵਿਰਤੀ ਆ, ਮਾਰਜਨਲ ਪ੍ਰੋਪੈਂਸਿਟੀ ਔਰ ਟੂ ਕੰਜ਼ਿਊਮ ਵਾਲਾ, ਤਾਂ ਬੱਚੇ ਇਹਦੇ ਵਿੱਚ ਨਾ ਵੀ ਕਿਸੇ ਬੰਦੇ ਦੀ ਉਪਭੋਗ ਕਰਨ ਦੀ ਪ੍ਰਵਿਰਤੀ ਕਿੰਨੀ ਆ, ਵੀ ਉਹ ਕਿੰਨੀ ਇਨਵੈਸਟਮੈਂਟ ਕਰ ਸਕਦਾ। ਅਗਰ ਉਹ ਇਨਵੈਸਟਮੈਂਟ ਜ਼ਿਆਦਾ ਕਰਦਾ ਤਾਂ ਉਹਦੀ ਸੀਮਾਂਤ ਉਪਭੋਗ ਪ੍ਰਵਿਰਤੀ ਜ਼ਿਆਦਾ ਆ, ਅਗਰ ਉਹ ਨਿਵੇਸ਼ ਘੱਟ ਕਰਦਾ ਤਾਂ ਉਹਦੀ ਸੀਮਾਂਤ ਉਪਭੋਗ ਪ੍ਰਵਿਰਤੀ ਘੱਟ ਆ। ਠੀਕ ਹੈ ਜੀ। ਤਾਂ ਚਲੋ ਆਪਾਂ ਇਸ ਨੂੰ ਮਤਲਬ ਕਿ ਕਰਦੇ ਹਾਂ ਡਿਸਕਸ ਅੱਗੇ। ਇਹਨਾਂ ਦਾ ਇੱਕ ਰਿਲੇਸ਼ਨ ਆ, ਤਾਂ ਆਪਾਂ ਉਹ ਰਿਲੇਸ਼ਨ ਨੂੰ ਬੱਚੇ ਕਰਦੇ ਹਾਂ ਡਿਟੇਲ ਦੇ ਵਿੱਚ।
ਜਿਵੇਂ ਆਪਾਂ ਉੱਪਰਲਾ ਟੌਪਿਕ ਡਿਸਕਸ ਕੀਤਾ ਸੀ ਬੱਚੇ ਆਪਣਾ, ਕਿਵੇਂ ਗੁਣਾ ਵੱਧਦੀ ਹੈ, ਤਾਂ ਤੁਸੀਂ ਇਹਨੂੰ ਵੀ ਡਿਟੇਲ ਦੇ ਵਿੱਚ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਹੁਣ ਆਪਣੇ ਕੋਲ ਆ ਗਿਆ ਜੀ ਜਿਹੜਾ ਇਹਦਾ ਆਪਣਾ ਗੁਣਕ ਅਤੇ MPC ਦਾ ਸੰਬੰਧ ਆ ਸਿੱਧਾ, ਉਹ ਕਿਸ ਤਰ੍ਹਾਂ ਗਾ। ਠੀਕ ਹੈ। ਤਾਂ ਬੱਚੇ, ਪੇਜ ਦੇ ਅਖੀਰ ਦੇ ਵਿੱਚ ਆਪਾਂ ਨੂੰ ਦੱਸਿਆ ਗਿਆ ਕਿ ਗੁਣਕ ਦੇ ਮੁੱਲ ਇਸ ਗੱਲ 'ਤੇ ਨਿਰਭਰ ਕਰਦਾ ਹੈ ਕਿ ਲੋਕ ਪੈਸਾ ਕਿੰਨਾ ਖਰਚ ਕਰਦੇ ਹਨ, ਵੀ ਕਿੰਨਾ ਲੋਕ ਪੈਸਾ ਖਰਚ ਕਰਦੇ ਨੇ। ਜੇ ਲੋਕ ਪੈਸਾ ਜ਼ਿਆਦਾ ਖਰਚ ਕਰਨਗੇ ਤਾਂ ਪੈਸਾ ਬਾਜ਼ਾਰ ਵਿੱਚ ਜ਼ਿਆਦਾ ਘੁੰਮੇਗਾ ਅਤੇ ਉਹਦਾ ਗੁਣਕ ਅਕਸਰ ਵੱਡਾ ਹੋਵੇਗਾ। ਜੇ ਲੋਕ ਪੈਸਾ ਬਚਾ ਕੇ ਰੱਖਣਗੇ ਤਾਂ ਗੁਣਕ ਦਾ ਅਸਰ ਕੀ ਹੋ ਜੂਗਾ? ਘੱਟ ਜੂਗਾ। ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਬੱਚੇ, ਆਹ ਆਪਣੇ ਕੋਲ ਫਾਰਮੂਲਾ ਗਾ K 1/1 MPC। ਤੇ ਬੱਚੇ, 1 MPC ਕਿਹਦੇ ਬਰਾਬਰ ਹੁੰਦਾ? MPS। ਉਰੇ MPC ਕੀ ਹੈ ਆਪਣਾ? ਸੀਮਾਂਤ ਉਪਭੋਗ ਪ੍ਰਵਿਰਤੀ। MP ਕੀ ਹੈ? MPS ਕੀ ਹੈ ਬੱਚੇ? ਸੀਮਾਂਤ ਉਪਭੋਗ ਬੱਚਤ। ਠੀਕ ਹੈ ਜੀ। ਹੁਣ ਆਪਾਂ ਨੇ ਗੱਲਾਂ ਯਾਦ ਰੱਖਣੀਆਂ ਨੇ, ਪੇਪਰ ਦੇ ਵਿੱਚ ਜ਼ਰੂਰ ਆਪਾਂ ਨੇ ਲਿਖਣੀਆਂ ਨੇ। ਨਿਵੇਸ਼ ਵਧਣ ਨਾਲ ਆਮਦਨ ਕਈ ਗੁਣਾ ਵੱਧਦੀ ਹੈ। ਇੱਕ ਵਿਅਕਤੀ ਦਾ ਖਰਚਾ ਦੂਜੇ ਵਿਅਕਤੀ ਦੀ ਆਮਦਨ ਹੁੰਦੀ ਹੈ। ਇੱਕ ਬੰਦਾ ਜਦੋਂ ਖਰਚ ਕਰਦਾ ਤਾਂ ਜਿਵੇਂ ਫੋਰ ਐਗਜ਼ਾਮਪਲ ਬੱਚੇ, ਮੈਂ ਸਰਕਾਰੀ ਨੌਕਰੀ ਕਰਦੀ ਹਾਂ, ਤਾਂ ਸਰਕਾਰ ਨੇ ਆਪਣੇ ਨਿਵੇਸ਼ ਵਿੱਚੋਂ ਮੈਨੂੰ ਆਮਦਨ ਮਿਲੀ। ਹੁਣ ਮੈਂ ਉਹ ਆਪਣੀ ਆਮਦਨ ਨੂੰ ਸੰਭਾਲ ਕੇ ਤਾਂ ਨਹੀਂ ਰੱਖਾਂਗੀ, ਮੈਂ ਉਹ ਆਮਦਨ ਨਾਲ ਆਪਣੀਆਂ ਕੁਛ ਮੁੱਢਲੀਆਂ ਲੋੜਾਂ ਪੂਰੀਆਂ ਕਰੂੰਗੀ। ਤਾਂ ਬੱਚੇ, ਉਹ ਮੁੱਢਲੀਆਂ ਲੋੜਾਂ ਪੂਰੀਆਂ ਕਰਨ ਦੇ ਲਈ ਮੈਂ ਮਾਰਕੀਟ ਦੇ ਵਿੱਚ ਕਿਸੇ ਕੋਲ ਜਾ ਕੇ ਉਹ ਪੈਸੇ ਖਰਚ ਕਰਾਂਗੀ। ਜੋ ਪੈਸੇ ਮੈਂ ਉਹਨਾਂ ਨੂੰ ਦਊਂਗੀ, ਅੱਗੇ ਜਾ ਕੇ ਉਹ ਉਹਨਾਂ ਦੀ ਆਮਦਨ ਬਣ ਜਾਵੇਗੀ। ਤਾਂ ਇਹਦਾ ਮਤਲਬ ਇਹ ਹੈ ਕਿ ਜਿੰਨਾ ਜ਼ਿਆਦਾ ਲੋਕ ਖਰਚ ਕਰਨਗੇ ਤਾਂ ਉਨੀ ਤੇਜ਼ੀ ਨਾਲ ਸਾਡੇ ਦੇਸ਼ ਦੀ ਆਮਦਨ ਵੀ ਵਧੇਗੀ ਅਤੇ ਇੱਕ ਵਿਅਕਤੀ ਦਾ ਖਰਚਾ ਦੂਜੇ ਵਿਅਕਤੀ ਦੀ ਆਮਦਨ ਹੁੰਦੀ ਹੈ। ਤਾਂ ਬਾਕੀ ਕੀ ਪੁਆਇੰਟਸ ਤੁਸੀਂ ਯਾਦ ਰੱਖਣੇ ਨੇ। ਜਿੰਨਾ ਜ਼ਿਆਦਾ ਲੋਕ ਖਰਚ ਕਰਨਗੇ, ਉਨਾ ਹੀ ਗੁਣਕ ਮੁੱਲ ਵਧੇਗਾ। ਜਿੰਨਾ ਲੋਕ ਬੱਚਤ ਕਰਨਗੇ, ਉਨਾ ਹੀ ਸਾਡਾ ਗੁਣਕ ਦਾ ਮੁੱਲ ਬੱਚੇ ਘਟੇਗਾ। ਠੀਕ ਆ। ਆਪਣੀਆਂ ਡੇਲੀ ਲਾਈਫ ਦੀ ਜੇਕਰ ਆਪਾਂ ਸਟੈਪ ਬਾਏ ਸਟੈਪ ਐਗਜ਼ਾਮਪਲ ਦੇਖੀਏ ਤਾਂ ਮੰਨ ਲਓ ਇੱਕ ਪਿੰਡ ਵਿੱਚ ਸਰਕਾਰ ਨੇ ਨਾ 1000 ਰੁਪਇਆ ਲਗਾ ਕੇ ਇੱਕ ਛੋਟੀ ਜਿਹੀ ਸੜਕ ਬਣਵਾਈ, ਤਾਂ ਇਹ ਸਰਕਾਰ ਨੇ ਨਿਵੇਸ਼ ਕੀਤਾ। ਹੁਣ 1000 ਰੁਪਏ ਮਜ਼ਦੂਰਾਂ ਦੀ ਆਮਦਨ ਬਣ ਗਏ। ਹੁਣ ਮਜ਼ਦੂਰ ਉਹ ਪੈਸੇ ਘਰ ਦੇ ਰਾਸ਼ਨ 'ਤੇ ਖਰਚ ਕਰਨਗੇ। ਮੰਨ ਲਓ 80% ਉਹ ਖਰਚ ਕਰ ਦਿੰਦੇ ਨੇ, ਤਾਂ 80% ਬੱਚੇ ਉਹਨਾਂ ਦੀ ਕੀ ਬਣ ਗਈ? MPC। ਤਾਂ ਆਪਾਂ ਉਹਨੂੰ 0.8 ਕਰਕੇ ਵੀ ਲਿਖ ਸਕਦੇ ਹਾਂ ਇਹਦੇ ਫਾਰਮੂਲੇ ਦੇ ਵਿੱਚੋਂ ਪੁੱਟ ਕਰਕੇ। ਤਾਂ ਸਟੈਪ 3 ਦੇ ਵਿੱਚ 800 ਰੁਪਇਆ ਜਿਹੜਾ ਉਹ ਪੁੱਤ ਮਜ਼ਦੂਰ ਖਰਚ ਕਰਕੇ ਆਏ ਸੀ, ਅੱਗੇ ਉਹ ਉਹਨਾਂ ਦੀ ਆਮਦਨ ਬਣ ਗਈ। ਦੁਕਾਨਦਾਰ ਅੱਗੇ ਪੁੱਤ 80% ਖਰਚ ਕਰ ਦੇਗਾ ਅਤੇ ਬਾਕੀ ਕਰੇਗਾ। ਠੀਕ ਆ। ਤਾਂ ਉਹਦਾ 80% ਕਿੰਨਾ ਹੋ ਗਿਆ? 800 ਦਾ 640। ਇਹ ਆਪਾਂ ਪਰਸੈਂਟੇਜ ਕਰਕੇ ਇਸ ਤਰ੍ਹਾਂ ਇਹਨੂੰ ਕੱਢਦੇ ਚਲੇ ਜਾਵਾਂਗੇ। ਠੀਕ ਹੈ ਜੀ। ਤਾਂ ਬੱਚੇ, ਇਹਦੇ ਵਿੱਚ ਆਪਾਂ ਨੂੰ ਜਿਵੇਂ ਐਗਜ਼ਾਮਪਲਸ ਨੇ ਬਹੁਤ ਸੌਖੇ ਢੰਗ ਨਾਲ ਦਿੱਤੀਆਂ ਗਈਆਂ ਨੇ।
ਤੇ ਇਹਨਾਂ ਨੂੰ ਤੁਸੀਂ ਇੱਕ ਵਾਰ ਧਿਆਨ ਨਾਲ ਪੜ੍ਹੋਗੇ ਤਾਂ ਤੁਹਾਨੂੰ ਬਹੁਤ ਹੀ ਈਜ਼ੀਲੀ ਇਹ ਸਾਰਾ ਚੈਪਟਰ ਹੈ ਜਿਹੜਾ ਸਮਝ ਆ ਜਾਵੇਗਾ। ਬਹੁਤ ਸੌਖਾ ਚੈਪਟਰ ਹੈ। ਹੁਣ ਆ ਜਾਵੋ ਜੀ, ਆਪਾਂ ਜੇ ਸੰਬੰਧ ਬਾਰੇ ਪੜ੍ਹੀਏ ਤਾਂ ਕੇ ਮਤਲਬ ਆਪਣਾ K is equal to delta Y ਤੇ I, ਇਹ ਆਪਾਂ ਸੰਬੰਧ ਸੀ ਜਿਹੜਾ ਬੱਚੇ ਸ਼ੁਰੂ ਕੀਤਾ ਸੀਗਾ ਆਪਣਾ ਗੁਣਕ ਅਤੇ ਸੀਮਾਂਤ ਉਪਭੋਗ ਪ੍ਰਵਿਰਤੀ ਦਾ। ਗੁਣਕ ਅਤੇ ਸੀਮਾਂਤ ਉਪਭੋਗ ਪ੍ਰਵਿਰਤੀ ਦੇ ਜੇਕਰ ਆਪਾਂ ਸੰਬੰਧ ਨੂੰ ਡਿਟੇਲ ਦੇ ਵਿੱਚ ਡਿਸਕਸ ਕਰੀਏ, ਇਹਨੂੰ ਡਿਰਾਈਵ ਕਰੀਏ, ਤਾਂ K is equal to delta Y ਬਟਾ I ਹੁੰਦਾ। ਦੇਖੋ ਜੀ, ਆਪਣੇ ਕੋਲ ਆ ਫਾਰਮੂਲਾ। ਹੁਣ ਬੱਚੇ, ਆਪਣੇ ਕੋਲ ਆਪਾਂ ਨੇ ਪਿਛਲੇ ਚੈਪਟਰ ਦੇ ਵਿੱਚ ਇਹ ਵੀ ਪੜ੍ਹਿਆ ਵੀ ਜਿਹੜੀ ਆਮਦਨ ਹੁੰਦੀ ਹੈ, ਉਹ ਕਿਹਦੇ ਬਰਾਬਰ ਹੁੰਦੀ ਹੈ? ਕੰਜ਼ਿਊਮ ਪਲੱਸ ਇਨਵੈਸਟਮੈਂਟ ਦੇ। ਤਾਂ ਕੰਜ਼ਿਊਮ ਆਪਣਾ ਸੀ ਹੋ ਗਿਆ, ਇਨਵੈਸਟਮੈਂਟ ਆਪਣਾ ਨਿਵੇਸ਼ ਹੋ ਗਿਆ, ਹਨਾ? ਤਾਂ ਇੱਥੇ ਡੈਲਟਾ ਵਾਈ ਸੀ, ਤਾਂ ਵਾਈ ਦੀ ਵੈਲਿਊ ਆਪਾਂ ਨੂੰ ਦੇਖੋ ਇੱਥੇ ਗਿਵਨ ਆ ਸੀ, ਸੀ ਪਲੱਸ ਆਈ। ਤਾਂ ਬੱਚੇ, ਆਪਾਂ ਇਹਨੂੰ ਡੈਲਟਾ ਦੇ ਨਾਲ ਚੇਂਜ ਦੇ ਵਿੱਚ ਲਿਖਾਂਗੇ ਤਾਂ ਸਾਰੇ ਸੀ ਦੇ ਅੱਗੇ ਵੀ ਡੈਲਟਾ ਲੱਗ ਗਿਆ ਤੇ ਆਈ ਦੇ ਅੱਗੇ ਵੀ ਡੈਲਟਾ ਲੱਗ ਗਿਆ। ਤਾਂ ਇਸ ਤੋਂ ਆਪਾਂ ਆਈ ਦੀ ਵੈਲਿਊ ਕੱਢ ਸਕਦੇ ਹਾਂ। ਆਈ ਨੂੰ ਬੱਚੇ ਆਪਾਂ ਇੱਧਰ ਹੀ ਰੱਖਾਂਗੇ, ਬਟ ਆਪਣਾ ਜਿਹੜਾ ਡੈਲਟਾ ਸੀ ਆ, ਇੱਧਰ ਪੋਜ਼ੀਟਿਵ ਦਾ ਸੀ, ਉਹ ਵਾਈ ਵਾਲੀ ਸਾਈਡ ਜਾ ਕੇ ਕੀ ਹੋ ਜਾਊਗਾ? ਨੈਗੇਟਿਵ ਦਾ ਹੋ ਜਾਊਗਾ। ਫਿਰ ਦੇਖੋ, ਇਹ ਬੁੱਕ ਦਾ ਪੈਟਰਨ ਕਿੰਨਾ ਸੋਹਣਾ ਢੰਗ ਨਾਲ ਲਿਖਿਆ ਹੋਇਆ ਹੈ। ਕੁਛ ਵੀ ਨਹੀਂ, ਬਟ ਬਹੁਤ ਈਜ਼ੀ ਦੱਸਿਆ ਹੋਇਆ ਆਪਾਂ ਨੂੰ। ਡੈਲਟਾ ਆਈ ਨਿਵੇਸ਼ ਪਰਿਵਰਤਨ ਕਿਹਦੇ ਬਰਾਬਰ ਹੁੰਦਾ ਬੱਚੇ? ਡੈਲਟਾ ਆਮਦਨ ਪਰਿਵਰਤਨ ਬਾਈ ਆਪਣਾ ਜਿਹੜਾ ਡੈਲਟਾ ਸੀ ਆ, ਉਹ ਉਪਭੋਗ ਵਿੱਚ ਪਰਿਵਰਤਨ ਆ। ਹੁਣ ਦੇਖੋ ਧਿਆਨ ਨਾਲ, ਸਮੀਕਰਨ 1 ਵਿੱਚ ਡੈਲਟਾ ਆਈ ਦਾ ਮੁੱਲ ਭਰਨ ਪਿੱਛੋਂ ਸਾਨੂੰ ਪਤਾ ਲੱਗਦਾ ਹੈ ਕਿ ਜਿਹੜਾ ਕੇ ਹੈ ਉਹ ਬਾਈ ਡੈਲਟਾ ਸੀ ਅਤੇ ਬਾਈ ਡੈਲਟਾ ਆਪਣਾ ਮਾਈਨਸ, ਆਪਾਂ ਇਹਨਾਂ ਦੀ ਵੈਲਿਊ ਪੁੱਟ ਕਰ ਦਾਂਗੇ। ਫਿਰ ਇਹ ਸਾਰੀ ਸਮੀਕਰਨ ਨੂੰ ਆਪਾਂ ਬਾਈ ਦੇ ਨਾਲ ਵਾਈ ਨਾਲ ਡਿਵਾਈਡ ਕਰ ਦਾਂਗੇ ਤੇ ਜਿਹੜੇ ਕੱਟੇ ਜਾਣਗੇ, ਕੱਟੇ ਗਏ ਜੀ। ਡੈਲਟਾ ਸੀ ਬਾਈ ਡੈਲਟਾ ਵਾਈ ਬਚ ਗਿਆ। ਇਹ ਬੱਚੇ ਕਿਹਦੇ ਬਰਾਬਰ ਹੁੰਦਾ? ਐਮਪੀਸੀ ਦੇ। ਤਾਂ ਐਮਪੀਸੀ ਦਾ ਰਿਲੇਸ਼ਨ ਹੈ ਜਿਹੜਾ ਉਹ ਪ੍ਰੂਫ ਹੋ ਗਿਆ, ਠੀਕ ਹੈ ਜੀ। ਤਾਂ ਨੈਕਸਟ ਬੱਚੇ ਆਪਣੇ ਕੋਲ ਆ ਗਿਆ ਜੀ, ਜਿਵੇਂ ਆਪਾਂ ਨੇ ਫਾਰਮੂਲਾ ਕੀਤਾ ਨੇ, ਇਹ ਤੁਹਾਨੂੰ 2 ਮਾਰਕਸ ਦੇ ਵਿੱਚ ਪੱਕਾ ਨੂਮੈਰੀਕਲ ਆਵੇਗਾ ਹੀ ਆਵੇਗਾ, ਤਾਂ ਤੁਸੀਂ ਇਸ ਨੂੰ ਇੱਕ ਵਾਰ ਧਿਆਨ ਨਾਲ ਦੇਖ ਲਵੋ। ਜਿਵੇਂ ਆਪਾਂ ਨੂੰ ਐਮਪੀਸੀ ਦੀ ਵੈਲਿਊ ਦਿੱਤੀ ਹੋਵੇਗੀ ਬੱਚੇ, ਆਪਾਂ ਨੇ ਆਹ ਫਾਰਮੂਲਾ ਯਾਦ ਕਰ ਲੈਣਾ। ਗੁਣਕ ਦਾ ਫਾਰਮੂਲਾ ਕਿਹਦੇ ਬਰਾਬਰ ਹੁੰਦਾ? 1 ਬਾਈ 1 ਮਾਈਨਸ MPC, 1 ਬਾਈ 1 ਮਾਈਨਸ MPC। ਇਹਦਾ ਫਾਰਮੂਲਾ ਆਪਾਂ ਇਹਨੂੰ ਪੁੱਟ ਕਰ ਦੇਣਾ ਜੀ। ਐਮਪੀਸੀ ਦੀ ਵੈਲਿਊ ਆਪਾਂ ਨੂੰ ਕਿੰਨੀ ਦਿੱਤੀ ਗਈ ਹੈ? 1 ਬਾਈ 2। ਜਿਹੜਾ ਆਪਾਂ ਨੂੰ ਨੀਚੇ ਦਿੱਤਾ ਗਿਆ ਨਾ ਡਿਵਾਈਡ ਦੇ ਵਿੱਚ 1 ਮਾਈਨਸ 1 ਬਾਈ MP2, ਬੱਚੇ ਇਹ ਆਪਾਂ ਸਾਰਿਆਂ ਨੇ ਕ੍ਰਾਸ ਮਲਟੀਪਲਾਈ ਕਰਕੇ ਸੋਲਵ ਕਰ ਲੈਣਾ। ਜਿਵੇਂ 2 ਨੂੰ ਨੀਚੇ ਹੀ ਰੱਖ ਲਾਂਗੇ, 2 1 ਜ਼ਾ 2, 1 1 ਜ਼ਾ 1, ਤਾਂ 1 ਬਾਈ 2 ਆ ਜਾਵੇਗਾ। ਤਾਂ ਬੱਚੇ, ਇਹਨੂੰ ਆਪਾਂ ਇਸੇ ਤਰ੍ਹਾਂ ਹੀ ਸਾਰੇ ਆ ਦੇਖੋ, ਆਪਾਂ ਨੂੰ ਐਮਪੀਸੀ ਦੀ ਵੈਲਿਊ ਇਸ ਟੇਬਲ ਦੇ ਵਿੱਚ ਦਿੱਤੀ ਗਈ ਆ। ਆਪਾਂ ਗੁਣਕ ਦੇ ਫਾਰਮੂਲੇ ਦੇ ਵਿੱਚ ਭਰ ਕੇ ਐਮਪੀਸੀ ਦੀ ਵੈਲਿਊ ਨੂੰ ਆਰਾਮ ਨਾਲ ਆਪਣੀ ਕੇ ਦੀ ਵੈਲਿਊ, ਗੁਣਕ ਦੀ ਵੈਲਿਊ ਫਾਈਂਡ ਕਰ ਲਵਾਂਗੇ, ਠੀਕ ਹੈ ਜੀ।
ਉਸ ਤੋਂ ਬਾਅਦ ਦੇਖੋ ਬੱਚੇ, ਗੁਣਕ ਦੀ ਕਾਰਜਸ਼ੀਲਤਾ। ਹੁਣ ਆਪਾਂ ਨੂੰ ਪਤਾ ਲੱਗ ਗਿਆ, ਆਪਾਂ ਨੇ ਪਿੱਛੇ ਪੜ੍ਹ ਲਿਆ ਕਿ ਹੈ ਨਾ ਨਿਵੇਸ਼ ਕਰਨ ਦੇ ਨਾਲ ਕੀ ਹੁੰਦਾ, ਨਿਵੇਸ਼ ਕਰਨ ਦੇ ਨਾਲ ਆਪਣੀ ਆਮਦਨ ਦੇ ਵਿੱਚ ਕਈ ਗੁਣਾ ਵਾਧਾ ਹੁੰਦਾ। ਤਾਂ ਜੇਕਰ ਅਸੀਂ ਇਸ ਨੂੰ ਪ੍ਰੈਕਟੀਕਲ ਕਰਕੇ ਦਿਖਾਈਏ ਤਾਂ ਬੈਸਟ ਐਗਜ਼ਾਮਪਲ ਆ ਬੱਚੇ। ਦੇਖੋ, ਇਸ ਟੇਬਲ ਨੂੰ ਪੂਰੇ ਧਿਆਨ ਦੇ ਨਾਲ ਦੇਖੋ, ਇਹਦੇ ਵਿੱਚ ਜਿਹੜੀ MPC ਆ ਉਹ ਸਾਨੂੰ ਫਿਕਸ ਰੱਖਣੀ ਪਵੇਗੀ। ਤਾਂ ਇਸ ਟੇਬਲ ਨੂੰ ਜਦੋਂ ਆਪਾਂ ਧਿਆਨ ਦੇ ਨਾਲ ਦੇਖਦੇ ਹਾਂ, ਤਾਂ ਇਸ ਟੇਬਲ ਨੂੰ ਧਿਆਨ ਦੇ ਨਾਲ ਦੇਖੋ ਬੱਚੇ, ਆਪਣੇ ਕੋਲ ਜਦੋਂ ਆਪਾਂ ਇਸ ਟੇਬਲ ਨੂੰ ਧਿਆਨ ਦੇ ਨਾਲ ਦੇਖਦੇ ਹਾਂ ਤਾਂ ਇਸ ਟੇਬਲ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇੱਕ ਨੰਬਰਿੰਗ ਦਿੱਤੀ ਹੋਈ ਆ 0 ਤੋਂ 9 ਤੱਕ। ਦੂਸਰਾ ਜਿਹੜਾ ਆਪਣੇ ਕੋਲ ਕਾਲਮ ਆਉਂਦਾ, ਉਹਦੇ ਵਿੱਚ ਨਿਵੇਸ਼ ਖਰਚ ਵਿੱਚ ਵਾਧਾ, ਜਿਵੇਂ ਆਪਾਂ ਨੂੰ ਨਿਵੇਸ਼ ਕਿੰਨਾ ਕੀਤਾ ਸਰਕਾਰ ਨੇ 100 ਕਰੋੜ ਦਾ, ਆਮਦਨ ਵਿੱਚ ਵਾਧਾ ਕਿਵੇਂ ਹੋਵੇਗਾ? ਦੇਖੋ ਬੱਚੇ, ਆਪਾਂ ਨੇ ਅੱਧਾ ਰੱਖਿਆ, 1/2 ਅੱਧਾ ਹੁੰਦਾ ਨਾ, ਤਾਂ ਆਮਦਨ ਜੇ 100 ਕਰੋੜ ਦਾ ਨਿਵੇਸ਼ ਕੀਤਾ ਤਾਂ ਆਪਣੀ ਆਮਦਨ 100 ਕਰੋੜ ਹੋ ਗਈ। ਉਹਦੇ ਵਿੱਚੋਂ 100 ਕਰੋੜ ਜਿਹੜਾ ਗਾ, 100 ਕਰੋੜ ਦੇ ਵਿੱਚੋਂ 1/2 ਮਤਲਬ 50% ਕੀ ਹੋ ਜਾਊਗਾ ਯੂਜ਼, 50% ਕਾਹ 'ਚ ਚਲਾ ਜਾਊਗਾ? ਸੇਵਿੰਗ 'ਚ। ਫਿਰ ਅੱਗੇ ਜਿਹੜਾ 50% ਯੂਜ਼ ਹੋਇਆ ਬੱਚੇ, ਉਹ ਅੱਗੇ ਜਾ ਕੇ ਫਿਰ 25 ਯੂਜ਼ ਹੋ ਜਾਊਗਾ, 25 ਸੇਵਿੰਗ 'ਚ। ਅੱਗੇ ਜਿਹੜਾ 25 ਆ, ਫਿਰ ਉਹਦਾ ਅੱਧ ਯੂਜ਼ ਹੋ ਜੂ, ਅੱਧ ਸੇਵਿੰਗ 'ਚ। ਇਸੇ ਤਰ੍ਹਾਂ ਹੀ ਕਰਦੇ ਕਰਦੇ ਜਦੋਂ ਆਪਾਂ ਟੇਬਲ ਨੂੰ ਕੰਪਲੀਟ ਕਰਾਂਗੇ ਤਾਂ ਸੇਵਿੰਗ ਵਾਲਾ ਸਾਡਾ 100 ਕਰੋੜ 'ਤੇ ਆ ਜਾਵੇਗਾ ਜੀ, ਅਤੇ ਜਿਹੜਾ ਆਪਣਾ ਆਮਦਨ ਵਾਲਾ ਉਹ 200 ਕਰੋੜ 'ਤੇ। ਤਾਂ ਇੱਥੋਂ ਸਾਨੂੰ ਪਤਾ ਲੱਗਦਾ ਕਿ ਸਾਡਾ 2 ਗੁਣਾ ਵਾਧਾ ਹੋਇਆ। ਤਾਂ ਇਸ ਤਰ੍ਹਾਂ ਬੱਚੇ ਆਪਣੇ ਕੋਲ ਇੱਕ ਲਾਸਟ ਜਿਹੜਾ ਟੋਪਿਕ ਆ ਉਹ ਕੀ ਆ? ਗੁਣਕ ਦੀ ਪ੍ਰਕਿਰਿਆ। ਤਾਂ ਗੁਣਕ ਦੀ ਦੋ ਤਰ੍ਹਾਂ ਦੀ ਪ੍ਰਕਿਰਿਆ ਹੁੰਦੀ ਆ ਬੱਚੇ, ਇੱਕ ਗੁਣਕ ਦੀ ਅਨੁਕੂਲ ਪ੍ਰਕਿਰਿਆ ਹੁੰਦੀ ਆ, ਇੱਕ ਗੁਣਕ ਦੀ ਪ੍ਰਤੀਕੂਲ ਪ੍ਰਕਿਰਿਆ ਹੁੰਦੀ ਹੈ। ਗੁਣਕ ਦੀ ਅਨੁਕੂਲ ਪ੍ਰਕਿਰਿਆ ਜਿਹੜੀ ਹੁੰਦੀ ਹੈ ਆਪਣੀ, ਉਹਦੇ ਵਿੱਚ ਕੀ ਹੁੰਦਾ ਗਾ? ਧਿਆਨ ਨਾਲ ਬਸ ਇਹ ਦੋ ਚੀਜ਼ਾਂ ਤੁਸੀਂ ਖਾਸ ਧਿਆਨ ਰੱਖਣੀਆਂ ਨੇ। ਗੁਣਕ ਦੀ ਅਨੁਕੂਲ ਪ੍ਰਕਿਰਿਆ ਹੈਗੀ ਆ ਜਿਹੜੀ, ਉਸ ਤੋਂ ਇਹ ਪ੍ਰਗਟ ਹੁੰਦਾ ਹੈ ਕਿ ਨਿਵੇਸ਼ ਵਿੱਚ ਹੋਣ ਵਾਲੇ ਵਾਧੇ ਦੇ ਸਿੱਟੇ ਵਜੋਂ ਆਮਦਨ ਵਿੱਚ ਕਈ ਗੁਣਾ ਵਾਧਾ ਹੁੰਦਾ ਹੈ। ਠੀਕ ਹੈ ਜੀ, ਜੇਕਰ ਅਸੀਂ ਨਿਵੇਸ਼ ਵਿੱਚ ਵਾਧਾ ਕਰਦੇ ਹਾਂ ਤਾਂ ਆਮਦਨ ਵਿੱਚ ਕਈ ਗੁਣਾ ਵਾਧਾ ਹੋ ਜਾਂਦਾ। ਇਹਦੀ ਇੱਕ ਉਦਾਹਰਨ ਵੀ ਤੁਹਾਨੂੰ ਨਾਲ ਹੀ ਗੁਣਕ ਅਨੁਕੂਲ ਦੇ ਨਾਲ ਦਿੱਤੀ ਗਈ ਹੈ ਜੀ। ਠੀਕ ਹੈ, ਅਤੇ ਗੁਣਕ ਅਨੁਕੂਲ ਦੇ ਨਾਲ, ਸੌਰੀ, ਉਹ ਆਈ ਪ੍ਰੋਟੈਕਸ਼ਨ, ਸੌਰੀ। ਦੇਖੋ ਜੀ, ਗੁਣਕ ਦੇ ਵਿੱਚ ਬੱਚੇ ਆਪਾਂ ਨੂੰ ਆਹ ਤੁਸੀਂ ਇਸ ਨੂੰ ਡਿਟੇਲ ਦੇ ਵਿੱਚ ਪੜ੍ਹ ਲਵੋ। ਤਾਂ ਗੁਣਕ ਦੀ ਅਨੁਕੂਲ ਪ੍ਰਕਿਰਿਆ ਦੇ ਵਿੱਚ ਆਪਣੇ ਕੋਲ ਗੁਣਕ ਅਨੁਕੂਲ ਪ੍ਰਕਿਰਿਆ ਤੋਂ ਪ੍ਰਗਟ ਹੁੰਦਾ ਹੈ ਕਿ ਨਿਵੇਸ਼ ਵਿੱਚ ਹੋਣ ਵਾਲੇ ਵਾਧੇ ਦੇ ਨਾਲ ਸਾਡੀ ਆਮਦਨ ਕਈ ਗੁਣਾ ਵੱਧਦੀ ਆ। ਪ੍ਰਤੀਕੂਲ ਦੇ ਵਿੱਚ ਪੁੱਤ, ਅਗਰ ਅਸੀਂ ਨਿਵੇਸ਼ ਦੇ ਵਿੱਚ ਮਤਲਬ ਕੋਈ ਕਮੀ ਛੱਡਦੇ ਹਾਂ, ਤਾਂ ਉਹ ਸਾਡੀ ਮਤਲਬ ਆਮਦਨ ਦੇ ਵਿੱਚ ਵੀ ਕਈ ਗੁਣਾ ਕਮੀ ਹੋ ਜਾਂਦੀ ਹੈ। ਇਹਦਾ ਗ੍ਰਾਫ ਇੱਕ ਤੁਸੀਂ ਸਟ੍ਰੇਟ ਲਾਈਨ ਬਣਾਉਂਗੇ ਅਪਵਰਡ, ਇੱਕ ਬੱਚੇ ਡਾਊਨ ਬਣਾਉਂਗੇ। ਪ੍ਰਤੀਕੂਲ ਦੀ ਡਾਊਨਵਰਡ ਆਊਗੀ, ਅਨੁਕੂਲ ਦੀ ਅਪਵਰਡ ਜਾਵੇਗੀ। ਇਸ ਤੋਂ ਬਾਅਦ ਸਾਡੇ ਕੋਲ ਆ ਕੁਝ ਨੂਮੈਰੀਕਲਸ ਨੇਗੇ, ਜਿਹੜੇ ਕਿ ਸਾਨੂੰ 2 ਮਾਰਕਸ ਦੇ ਲਈ ਵੈਰੀ ਇੰਪੋਰਟੈਂਟ ਨੇ। MPC ਦੀ ਵੈਲਿਊ ਗਿਵਨ ਹੋਵੇਗੀ, ਵੈਲਿਊ ਪੁੱਟ ਕਰਕੇ ਬੱਚੇ ਆਪਾਂ ਇਹਨਾਂ ਦੀ ਕੇ ਦੀ ਵੈਲਿਊ ਫਾਈਂਡ ਆਊਟ ਕਰ ਲਾਂਗੇ। ਵੈਰੀ ਇੰਪੋਰਟੈਂਟ ਨੇ ਪੰਜਾਬ ਬੋਰਡ ਦੇ ਲਈ। ਇਹਨਾਂ ਨੂੰ ਸਾਰਿਆਂ ਨੂੰ ਵਨ ਬਾਏ ਵਨ ਪ੍ਰੈਕਟਿਸ ਕਰੋ, ਤਾਂ ਜੋ ਤੁਹਾਡੇ ਜੋ ਮਾਰਕਸ ਨੇ ਉਹ ਅੱਛੇ ਆ ਪਾਉਣ ਅਤੇ ਤੁਹਾਡੇ ਪੇਪਰਾਂ ਦੀ ਤਿਆਰੀ ਬਹੁਤ ਸੋਹਣੇ ਢੰਗ ਨਾਲ ਹੋ ਸਕੇ। ਤਾਂ ਬੱਚੇ, ਇਹ ਸਾਰੀਆਂ ਐਗਜ਼ਾਮਪਲਸ ਨੇਗੀਆਂ ਬੁੱਕ ਦੇ ਵਿੱਚ, ਇਹਨਾਂ ਨੂੰ ਇੱਕ ਵਾਰ ਡਿਸਕਸ ਕਰੋ। ਠੀਕ ਹੈ ਜੀ। ਅਗਰ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੀਡੀਓ ਨੂੰ ਲਾਈਕ ਕਰੋ। Thank you ਜੀ। ਅਸੀਂ ਨੈਕਸਟ ਵੀ ਤੁਹਾਡੇ ਇਸ ਚੈਪਟਰ ਜਿਹੜੇ ਬਾਕੀ ਰਹਿ ਗਏ ਨੇ, ਉਹ ਸਾਰੇ ਚੈਪਟਰ।